1 ਤਰੀਕ ਦੇ 1 ਤਰੀਕ 1 ਜਨਵਰੀ ਸੰਨ 2025 ਦੇ ਵਿੱਚ ਉਹਦੇ ਦਿਓਰ ਨੇ ਜਾਗਰਣ ਕਰਵਾਇਆ ਸੀ ਘਰ ਦੇ ਵਿੱਚ। ਉਹਦੇ ਜਾਗਰਣ ਦੇ ਵਿੱਚ ਉਹਦੇ ਦਿਓਰ ਦੇ ਸਹੁਰਿਆਂ ਦੇ ਪਾਸੋਂ ਇੱਕ ਜੋ ਕੁਝ ਰਿਸ਼ਤੇਦਾਰ ਆਏ ਸਨ, ਉਹਨਾਂ ਵਿੱਚੋਂ ਜਿਹੜਾ ਮੇਨ ਇੱਕ ਦੋਸ਼ੀ ਸੀਗਾ ਸ਼ਿੰਦਰ ਸਿੰਘ ਸਨ of Gopi Singh, ਉਹਨੇ ਕੀ ਕੀਤਾ ਕਿ ਮੇਰੀ ਭੈਣ ਨਾਲ ਪਹਿਲਾਂ ਛੇੜਖਾਨੀ ਕੀਤੀ। ਜਦੋਂ ਮੇਰੀ ਭੈਣ ਉਹ ਜਾਗਰਣ ਦੀ ਥਾਂ ਤੋਂ ਚੱਲ ਕੇ ਆਪਦੇ ਕਮਰੇ ਵਿੱਚ ਚਲੀ ਗਈ ਤਾਂ ਉਹ ਉਹਦੇ ਪਿੱਛੇ ਪਿੱਛੇ ਗਿਆ। ਉਹਦੇ ਪਿੱਛੇ ਜਾ ਕੇ ਉਹਨੇ ਕਮਰੇ ਨੂੰ ਬੰਦ ਕਰਕੇ, ਉਹਦਾ ਮੂੰਹ ਬੰਨ੍ਹ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ।
ਰਿਸ਼ਤੇਦਾਰਾਂ ਦੇ ਘਰ ਜਗਰਾਤੇ ਦਾ ਕੋਈ ਪ੍ਰੋਗਰਾਮ ਸੀ ਤੇ ਉੱਥੇ ਉਹਦੇ ਨਾਲ ਜਿਹੜਾ ਹੈਗਾ ਇੱਕ ਸਿੰਦਰ ਸਿੰਘ ਨਾਂ ਦੇ ਬੰਦੇ ਨੇ ਜਿਹੜਾ ਹੈ ਜ਼ਬਰਦਸਤੀ ਕੀਤੀ ਤੇ ਰੇਪ ਹੋਇਆ।
ਰਿਸ਼ਤੇਦਾਰੀ ਵਿੱਚ ਜਾਗਰਣ ਸਮਾਗਮ ਦੇ ਵਿੱਚ ਆਏ ਵਿਅਕਤੀ ਨੇ ਜਨਮ ਤੋਂ ਹੀ ਗੂੰਗੀ ਅਤੇ ਬੋਲੀ ਔਰਤ ਨਾਲ ਉਸਦੇ ਘਰ ਵਿੱਚ ਉਸ ਵਕਤ ਬਲਾਤਕਾਰ ਕੀਤਾ, ਜਦੋਂ ਘਰ ਦੇ ਵਿੱਚ ਮਾਤਾ ਦਾ ਜਾਗਰਣ ਚੱਲ ਰਿਹਾ ਸੀ ਤੇ ਸਾਰੇ ਰਿਸ਼ਤੇਦਾਰ ਅਤੇ ਪਰਿਵਾਰਕ ਮੈਂਬਰ ਜਾਗਰਣ ਦੇ ਵਿੱਚ ਬੈਠੇ ਹੋਏ ਸਨ, ਤਾਂ ਇਸ ਵਿਅਕਤੀ ਵੱਲੋਂ ਇੱਕ ਗੂੰਗੀ ਅਤੇ ਬੋਲੀ ਔਰਤ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਔਰਤ ਜਾਗਰਣ ਦੇ ਵਿੱਚੋਂ ਉੱਠ ਕੇ ਆਪਣੇ ਕਮਰੇ ਵਿੱਚ ਗਈ ਤਾਂ ਇਸ ਵਿਅਕਤੀ ਨੇ ਕਮਰਾ ਬੰਦ ਕਰਕੇ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਹਸਪਤਾਲ ਦੇ ਬੈੱਡ ਤੇ ਪਈ ਪੀੜਤਾ ਨੇ ਇਸ਼ਾਰਿਆਂ ਦੇ ਨਾਲ ਰੋ ਰੋ ਕੇ ਆਪਣੇ ਨਾਲ ਹੋਏ ਸਰੀਰਕ ਸ਼ੋਸ਼ਣ ਦਾ ਜ਼ਿਕਰ ਕੀਤਾ ਅਤੇ ਇਹ ਜਾਣਕਾਰੀ ਪੀੜਤਾ ਵੱਲੋਂ ਆਪਣੀ ਮਾਂ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੀੜਤਾ ਦੀ ਮਾਂ ਦੇ ਬਿਆਨਾਂ ਤੇ ਪੁਲਿਸ ਨੇ ਦੋਸ਼ੀ ਦੇ ਵਿਰੁੱਧ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਦੇ 1 ਤਰੀਕ 1 ਜਨਵਰੀ ਸੰਨ 2025 ਦੇ ਵਿੱਚ ਉਹਦੇ ਦਿਓਰ ਨੇ ਜਾਗਰਣ ਕਰਵਾਇਆ ਸੀ ਘਰ ਦੇ ਵਿੱਚ। ਉਹਦੇ ਜਾਗਰਣ ਦੇ ਵਿੱਚ ਉਹਦੇ ਦਿਓਰ ਦੇ ਸਹੁਰਿਆਂ ਦੇ ਪਾਸੋਂ ਇੱਕ ਜੋ ਕੁਝ ਰਿਸ਼ਤੇਦਾਰ ਆਏ ਸਨ, ਉਹਨਾਂ ਵਿੱਚੋਂ ਜਿਹੜਾ ਮੇਨ ਇੱਕ ਦੋਸ਼ੀ ਸੀਗਾ ਸ਼ਿੰਦਰ ਸਿੰਘ ਸਨ of Gopi Singh, ਉਹਨੇ ਕੀ ਕੀਤਾ ਕਿ ਮੇਰੀ ਭੈਣ ਨਾਲ ਪਹਿਲਾਂ ਛੇੜਖਾਨੀ ਕੀਤੀ। ਜਦੋਂ ਮੇਰੀ ਭੈਣ ਉਹ ਜਾਗਰਣ ਦੀ ਥਾਂ ਤੋਂ ਚੱਲ ਕੇ ਆਪਦੇ ਕਮਰੇ ਵਿੱਚ ਚਲੀ ਗਈ ਤਾਂ ਉਹ ਉਹਦੇ ਪਿੱਛੇ ਪਿੱਛੇ ਗਿਆ। ਉਹਦੇ ਪਿੱਛੇ ਜਾ ਕੇ ਉਹਨੇ ਕਮਰੇ ਨੂੰ ਬੰਦ ਕਰਕੇ, ਉਹਦਾ ਮੂੰਹ ਬੰਨ੍ਹ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ।
ਜਦੋਂ ਜ਼ਬਰਦਸਤੀ ਕਰਨ ਤੋਂ ਬਾਅਦ ਉਹਨੂੰ ਇਹ ਧਮਕੀ ਦਿੱਤੀ ਕਿ ਜੇ ਤੂੰ ਕਿਸੇ ਨੂੰ ਦੱਸਿਆ ਤਾਂ ਤੈਨੂੰ ਮਾਰ ਦਿੱਤਾ ਜਾਊਗਾ। ਮੇਰੀ ਭੈਣ ਨਾ ਤਾਂ ਬੋਲ ਸਕਦੀ ਹੈ ਤੇ ਨਾ ਹੀ ਸੁਣ ਸਕਦੀ ਹੈ, ਜਿਸ ਦਾ ਉਹਨੇ ਨਜਾਇਜ਼ ਫਾਇਦਾ ਚੱਕਿਆ। ਉਸ ਤੋਂ ਬਾਅਦ ਮੇਰੀ ਭੈਣ ਨਾਲ ਜ਼ਬਰਦਸਤੀ ਕਰਨ ਤੋਂ ਬਾਅਦ ਜਾਂਦਾ ਹੋਇਆ ਫਿਰ ਉਹਨੂੰ ਧਮਕੀ ਦੇ ਗਿਆ। ਜਦੋਂ ਧਮਕੀ ਦੇਣ ਤੋਂ ਬਾਅਦ ਮੇਰੀ ਭੈਣ ਇੱਕ ਤਾਂ ਪਹਿਲਾਂ ਹੀ ਬੇਜ਼ਬਾਨੀ ਸੀ, ਜਿਸ ਕਰਕੇ ਉਹਦੇ ਨਾਲ ਇਹ ਹਾਦਸਾ ਵਾਪਰਨ ਤੋਂ ਬਾਅਦ ਉਹ ਸ਼ੌਕ ਵਿੱਚ ਚਲੀ ਗਈ। ਸ਼ੌਕ ਵਿੱਚ ਜਾਣ ਤੋਂ ਬਾਅਦ ਉਹਨੇ ਕੀ ਕੀਤਾ ਕਿ ਮੰਨ ਲਓ ਤੀਸਰੇ ਦਿਨੋਂ ਥੋੜ੍ਹਾ ਜਦੋਂ ਉਹਦੀ ਦਿੱਕਤ, ਉਹਦੀ ਜਿਹੜੀ ਪ੍ਰੋਬਲਮ ਜ਼ਿਆਦਾ ਵੱਧ ਗਈ ਤਾਂ ਉਹਨੇ ਆਪਦੀ ਦਰਾਣੀ ਨੂੰ ਦੱਸਿਆ, ਤਾਂ ਉਹਦੀ ਦਰਾਣੀ ਨੇ ਉਹਨੂੰ ਇਹ ਕਹਿ ਕੇ ਚੁੱਪ ਕਰਾਤਾ ਕਿ ਨਹੀਂ ਤਾਂ ਇਹ ਤਾਂ ਲੜਾਈ ਬਣ ਜੂਗੀ ਜਾਂ ਕੋਈ ਵੀ ਦੁਸ਼ਮਣੀ ਪੈ ਜੂਗੀ। ਪਰ ਜਦੋਂ ਉਹਦੀ ਮੁਸੀਬਤ ਵੱਧ ਗਈ, ਉਹਨੇ ਮੇਰੇ ਪਿੰਡ ਮੇਰੀ ਮਾਤਾ ਨੂੰ ਜਦੋਂ ਫੋਨ ਕੀਤਾ ਤਾਂ ਮੇਰੀ ਮਾਤਾ ਨੇ ਮੇਰੇ ਨਾਲ ਗੱਲ ਕਰਾਈ। ਜਦੋਂ ਉਹਨੇ ਸਾਰੀ ਘਟਨਾ ਦੱਸੀ ਤਾਂ ਮੈਂ ਉਹਦੇ ਪਿੰਡ ਦੇ ਵਿੱਚ ਜਦੋਂ ਗਿਆ ਤਾਂ ਉਹਦੇ ਹਸਬੈਂਡ ਨੂੰ ਤੇ ਉਹਦੇ ਦਿਓਰ ਨੂੰ ਨਾਲ ਲੈ ਕੇ ਪੁਲਿਸ ਥਾਣੇ ਦੇ ਵਿੱਚ ਅਸੀਂ ਸੋਮਵਾਰ ਦੇ ਦਿਨ ਗਏ। ਜਦੋਂ ਰਿਪੋਰਟ ਕਰਾਈ, ਦਰਖਾਸਤ ਦਿੱਤੀ ਤਾਂ ਪੁਲਿਸ ਵਾਲਿਆਂ ਨੇ ਕੋਈ ਨਹੀਂ, ਕੱਲ੍ਹ ਨੂੰ ਬੰਦਾ ਚੱਕ ਲਿਆ ਜਾਊਗਾ, ਚੱਕ ਲਿਆਵਾਂਗੇ।
ਹਾਂਜੀ ਸਰ, ਇੱਕ ਰੇਪ ਦਾ ਮਾਮਲਾ ਸੀਗਾ, ਕੀ ਹੈ ਜੀ ਉਹ ਪੂਰਾ?
ਇਹ ਸਾਡੇ ਕੋਲੇ ਕੱਲ ਇੱਕ ਔਰਤ ਨੇ ਆ ਕੇ ਬਿਆਨ ਲਿਖਾਇਆ ਸੀਗਾ ਕਿ ਉਹਦੀ ਇੱਕ ਲੜਕੀ ਹੈ ਜਿਹੜੀ ਕਰੀਬ 40-42 ਸਾਲ ਦੀ ਹੈ, ਸ਼ਾਦੀशुदा ਹੈ ਔਰ ਉਹਦੇ ਦੋ ਬੱਚੇ ਵੀ ਹੈ ਔਰ ਉਹ ਬਚਪਨ ਤੋਂ ਹੀ ਗੂੰਗੀ ਔਰ ਬੋਲੀ ਹੈ। ਉਹ ਜਨਵਰੀ ਦੇ ਸ਼ੁਰੂ ਦੇ ਵਿੱਚ ਆਪਣੇ ਰਿਸ਼ਤੇਦਾਰੀ 'ਚ ਕਿਤੇ ਪ੍ਰੋਗਰਾਮ ਦੇ ਵਿੱਚ ਗਈ ਸੀ, ਰਿਸ਼ਤੇਦਾਰਾਂ ਦੇ ਘਰ ਜਗਰਾਤੇ ਦਾ ਕੋਈ ਪ੍ਰੋਗਰਾਮ ਸੀ ਤੇ ਉੱਥੇ ਉਹਦੇ ਨਾਲ ਜਿਹੜਾ ਹੈਗਾ ਇੱਕ ਛਿੰਦਰ ਸਿੰਘ ਨਾਂ ਦੇ ਬੰਦੇ ਨੇ ਜਿਹੜਾ ਹੈ ਜ਼ਬਰਦਸਤੀ ਕੀਤੀ ਤੇ ਰੇਪ ਹੋਇਆ। ਉਸ ਦੇ ਵਿੱਚ ਅਸੀਂ ਜਿਹੜਾ ਹੈਗਾ ਦੋਸ਼ੀ ਛਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਤੇ ਉਹਦਾ ਰਿਮਾਂਡ ਹਾਸਲ ਕਰਨਾ, ਉਹਦਾ ਮੈਡੀਕਲ ਵਗੈਰਾ ਕਰਾ ਰਹੇ ਹਾਂ।